ਮਿੱਤਰੋ, ਕਿਸਾਨਾਂ ਨੂੰ ਬਹੁਤ ਲੋਕ ਗਾਲਾਂ ਕੱਢਦੇ ਆ ਵੀ ਇਹਨਾਂ ਨੇ ਝੋਨਾ ਲਾ ਲਾ ਕੇ ਜਿਹੜਾ ਪਾਣੀ ਖਤਮ ਕਰਤਾ, ਪਾਣੀ ਡੂੰਘਾ ਕਰਤਾ। ਪਰ ਜਿਹੜੇ ਕਿਸਾਨ ਝੋਨਾ ਨਹੀਂ ਲਾਉਂਦੇ, ਸਬਜ਼ੀਆਂ ਲਾਉਂਦੇ ਨੇ, ਤੇ ਆਪਾਂ ਉਹਨਾਂ ਦੀ ਕਿੰਨੀ ਕੁ ਮਦਦ ਕਰਦੇ ਆ, ਕਦੇ ਇਸ ਬਾਰੇ ਸੋਚਿਆ ਤੁਸੀਂ? ਆਪਾਂ ਇਹ ਭਰਾਵਾਂ ਦੀ, ਕਿਸਾਨ ਭਰਾਵਾਂ ਦੀ ਜਿਹੜੀ ਮਦਦ ਤਾਂ ਕਰ ਸਕਦੇ ਆ, ਜੇ ਤੁਸੀਂ ਥੋੜ੍ਹੀ ਜਿਹੀ ਸਮਝਦਾਰੀ ਵਰਤੋਂ, ਕਿਉਂਕਿ ਆਪਾਂ ਮਹਿੰਗੇ ਭਾਅ ਤੇ ਜਿਹੜੀਆਂ ਸਬਜ਼ੀਆਂ ਖਰੀਦ ਕੇ ਲੈ ਕੇ ਆਉਂਦੇ ਹਾਂ ਬਾਜ਼ਾਰ ਦੇ ਵਿੱਚੋਂ, ਤੇ ਜੇ ਤੁਸੀਂ ਥੋੜ੍ਹੀ ਜਿਹੀ ਖੇਚਲ ਕਰੋ ਵੀ ਜਿਹੜੇ ਕਿਸਾਨ ਭਰਾ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਪਿੰਡਾਂ 'ਚ ਸਬਜ਼ੀਆਂ ਲਾਉਂਦੇ ਨੇ, ਤੁਸੀਂ ਉਹਨਾਂ ਕੋਲੋਂ ਸਿੱਧੀ ਖਰੀਦਦਾਰੀ ਕਰੋ, ਉਹ 'ਚ ਦੋ ਫਾਇਦੇ ਨੇ, ਨਾਲੇ ਤਾਂ ਤੁਹਾਡਾ ਫਾਇਦਾ, ਨਾਲੇ ਕਿਸਾਨ ਦਾ ਫਾਇਦਾ। ਕਿਉਂਕਿ ਕਿਸਾਨ ਨੂੰ ਜਾ ਕੇ ਮੰਡੀ ਦੇ ਵਿੱਚ ਆ ਜਿਹੜੀ ਸਬਜ਼ੀ, ਉੱਥੇ ਕਈ ਵਾਰ ਤਾਂ ਉਹਨਾਂ ਦਾ ਮੁੱਲ ਵੀ ਨਹੀਂ ਮੁੜਦਾ, ਜਿਹੜੀ ਮਿਹਨਤ ਵੀ ਨਹੀਂ ਮੁੜਦੀ, ਕਿਉਂਕਿ ਵਪਾਰੀ ਉੱਥੇ ਆਪਾਂ ਨੂੰ ਪਤਾ ਹੀ ਆ ਵੀ ਮੰਡੀਆਂ ਦੇ ਵਿੱਚ ਕੀ ਕਰਦੇ ਆ। ਉਹੀ ਸਬਜ਼ੀ ਸਾਨੂੰ ਦੂਏ ਦਿਨ, ਤੀਜੇ ਦਿਨ ਪਿੰਡਾਂ 'ਚ ਆ ਕੇ ਰੇਹੜੀਆਂ ਤੇ ਤਿੱਗਣੇ ਚੌਗਣੇ ਰੇਟ ਤੇ ਮਿਲਦੀ ਆ। ਸੋ ਥੋੜ੍ਹੀ ਜਿਹੀ ਖੇਚਲ ਕਰੋ। ਇਹ ਭਰਾ ਵਾ ਆਪਣਾ, ਇਹਨੂੰ 10-11 ਸਾਲ ਹੋ ਗਏ ਸਬਜ਼ੀ ਲਾਉਂਦੇ ਨੂੰ ਤੇ ਝੋਨਾ ਇਹਨੇ ਬੰਦ ਕਰਿਆ ਹੋਇਆ। ਤੇ ਆਪਾਂ ਦੱਸਾਂਗੇ ਵੀ ਤੁਹਾਨੂੰ ਵੀ ਕਿਹੜਾ ਪਿੰਡ ਆ। ਤੇ ਜੇ ਆਪਾਂ ਇੱਥੋਂ ਸਿੱਧਾ ਆ ਕੇ ਖੇਤ ਦੇ ਵਿੱਚੋਂ ਲੈ ਕੇ ਜਾਈਏ, ਤਾਜ਼ੀ ਸਬਜ਼ੀ ਆ। ਤੇ ਦੂਜੀ ਗੱਲ, ਜੇ ਤੁਸੀਂ ਸਿਹਤ ਨੂੰ ਆਪਣੀ ਨੂੰ ਪਿਆਰ ਕਰਦੇ ਹੋ, ਆਪਣੇ ਸਰੀਰ ਨੂੰ, ਤਾਂ ਜਿਹੜੇ ਅਗਾਂਹ ਵਧੂ ਕਿਸਾਨ ਨੇ, ਜਿਵੇਂ ਇਹ ਜਸਪ੍ਰੀਤ ਦਾ ਮੁੰਡਾ ਰੋਡਾ, ਇਹ ਜਿਹੜੀ ਸਪਰੇਅ ਬਹੁਤ ਘੱਟ ਕਰਦੇ ਆ, ਜਿਹੜੀ ਹਾਨੀਕਾਰਕ ਸਪਰੇਹਾਂ ਨੇ। ਰੇਹ ਤਾਂ ਇਹ ਕਹਿੰਦੇ ਅਸੀਂ ਵਰਤਦੇ ਹੀ ਨਹੀਂ ਹੈਗੇ, ਜਿਹੜਾ ਮਤਲਬ ਕੋਈ ਯੂਰੀਆ, ਡਾਈ, ਇਸ ਤਰ੍ਹਾਂ ਦਾ ਰੇਹ ਤਾਂ ਇਹ ਕਹਿੰਦੇ ਅਸੀਂ ਸਬਜ਼ੀਆਂ ਵਿੱਚ ਪਾਉਂਦੇ ਨਹੀਂ ਗੇ। ਤੇ ਜਿਹੜੀਆਂ ਕੋਈ ਔਰਗੈਨਿਕ ਸਪਰੇਹਾਂ ਨੇ ਜਿਵੇਂ, ਉਹੀ ਜ਼ਿਆਦਾਤਰ ਇਹ ਸਪਰੇਹਾਂ ਕਰਦੇ ਨੇ। ਤੇ ਜਾਂ ਫਿਰ ਕੋਈ ਅਣਸਰਦੇ ਨੂੰ, ਕਿਉਂਕਿ ਸੱਚਾ ਬੰਦਾ ਜਿਹੜਾ ਹੁੰਦਾ ਸੱਚੀ ਗੱਲ ਕਰਦਾ ਹੁੰਦਾ। ਇਹਨੇ ਵੀਰ ਨੇ ਦੱਸਿਆ, ਕਹਿੰਦਾ ਵੀ ਜਾਂ ਫਿਰ ਜਿਹੜੀ ਕੋਈ ਅਣਸਰਦੇ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਕੀਟਨਾਸ਼ਕ ਆ ਜਿਹੜੀ ਕਈ ਵਾਰ ਕੋਈ ਪੈ ਜਾਂਦੀ ਆ ਵੀ ਉਹ ਮਜਬੂਰੀ ਨੂੰ ਕਰਨੀ ਪੈਂਦੀ ਆ, ਪਰ ਫੇਰ ਵੀ ਉਹ ਮਹਿੰਗੀ ਸਪਰੇਅ ਕਹਿੰਦੇ ਲੈ ਕੇ ਆਉਂਦੇ ਅਸੀਂ ਵੀ ਜਿਹੜੀ ਕੋਈ ਮਤਲਬ ਸਰਕਾਰ ਵੱਲੋਂ ਜਾਂ ਯੂਨੀਵਰਸਿਟੀ ਦੇ ਵੱਲੋਂ ਜਿਹੜੀ ਆਪਾਂ ਨੂੰ ਅਲਾਊਡ ਆ ਵੀ ਇਹ ਕਰ ਸਕਦੇ ਆ। ਪਰ ਜ਼ਿਆਦਾਤਰ ਲੋਕ ਅੱਜ ਕੱਲ੍ਹ ਸਵਾਰਥੀ ਹੋ ਗਏ ਤੇ ਉਹ ਜਿਹੜੀਆਂ ਸਪਰੇਹਾਂ ਵੀ ਕਰਦੇ ਨੇ, ਰੇਹ ਵੀ ਪਾਉਂਦੇ ਨੇ, ਤੇ ਉਹ ਫਿਰ ਮੰਡੀ ਦੇ ਵਿੱਚ ਸਬਜ਼ੀਆਂ ਘੁੰਮ ਕੇ ਆਪਣੇ ਕੋਲ ਜ਼ਹਿਰਾਂ ਦੇ ਰੂਪ 'ਚ ਆਉਂਦੀਆਂ ਨੇ। ਸੋ ਇਹੀ ਬੇਨਤੀ ਹੈ, ਜੇ ਤੁਸੀਂ ਸੱਚੇ ਦਿਲੋਂ ਕਿਸਾਨਾਂ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਆਪਣੇ ਆਪਣੇ ਏਰੀਏ ਦੇ ਵਿੱਚੋਂ ਕਿਸਾਨ ਭਰਾਵਾਂ ਕੋਲੋਂ ਖੇਤਾਂ ਦੇ ਵਿੱਚੋਂ ਜਾ ਕੇ ਸਬਜ਼ੀ ਲੈ ਕੇ ਆਓ। ਇਹ ਆਪਾਂ ਜਿਹੜੇ ਖੇਤ 'ਚ ਖੜ੍ਹੇ ਹਾਂ, ਪਿੰਡ ਰਾਜਗੜ੍ਹ, ਜ਼ਿਲ੍ਹਾ ਲੁਧਿਆਣਾ, ਸਾਡੇ ਪੱਖੋਵਾਲ ਪਿੰਡ ਦੇ ਨੇੜੇ ਰਾਜਗੜ੍ਹ।
ਇੱਥੇ ਵੀਰ 10-11 ਸਾਲ ਤੋਂ ਸਬਜ਼ੀ ਦੀ ਖੇਤੀ ਕਰਦਾ। ਭਿੰਡੀ, ਕੱਦੂ, ਖੀਰਾ, ਤਕਰੀਬਨ ਜਿਹੜੀਆਂ ਸਾਰੀਆਂ ਸਬਜ਼ੀਆਂ ਮੌਸਮੀ ਹੁੰਦੀਆਂ ਨੇ। ਤੇ ਕੁਦਰਤ ਦੀ ਮਾਰ ਇੰਨੀ ਪੈਂਦੀ ਆ ਬਈ ਆਹ ਖੇਤ ਮੈਂ ਕਹਿੰਦਾ ਤਿੰਨ ਚਾਰ ਵਾਰ ਤਿਆਰ ਕਰਿਆ, ਫੇਰ ਮੀਂਹ ਪੈ ਜਾਂਦਾ। ਇੰਨੀ ਸਖਤ ਮਿਹਨਤ ਕਰਨੀ ਪੈਂਦੀ ਆ। ਆਪਾਂ ਤਾਂ ਘਰੇ ਬੈਠੇ ਕਹਿ ਦਿੰਦੇ ਆ ਵੀ ਝੋਨਾ ਲਾਉਣਾ ਬੰਦ ਕਰ ਦਿਓ, ਤੇ ਝੋਨਾ ਲਾਉਣਾ ਵੀ ਬੰਦ ਕਰਨਾ ਭਰਾਵੋ ਕੋਈ ਖਾਲਾ ਜੀ ਦਾ ਵਾੜਾ ਨਹੀਂ। ਤੇ ਜਿਹੜੇ ਫਿਰ ਬੰਦ ਕਰਦੇ ਨੇ, ਉਹਨਾਂ ਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ। ਸੋ ਵੀਰ ਦਾ ਜਿਹੜਾ ਫੋਨ ਨੰਬਰ ਆ, ਉਹ ਵੀ ਆਪਾਂ ਤੁਹਾਨੂੰ ਦੱਸ ਦਿਆਂਗੇ।